ਨਿਊਯਾਰਕ ਸਣੇ ਅਮਰੀਕਾ ਦੇ ਉੱਤਰ ਪੂਰਬੀ ਰਾਜਾਂ ਵਿੱਚ ਘੱਟ ਦਬਾਅ ਵਾਲਾ ਖੇਤਰ ਬਣਨ ਮਗਰੋਂ ਆਏ ਤੂਫਾਨ ਬੰਬ ਕਾਰਨ ਹੜ੍ਹਾਂ ਵਰਗੇ ਹਾਲਾਤ ਨਜ਼ਰ ਆ ਰਹੇ ਨੇ ਅਤੇ 6 ਲੱਖ ਘਰਾਂ ਦੀ ਬਿਜਲੀ ਹੁਣ ਤੱਕ ਗੁੱਲ ਹੋ ਚੁੱਕੀ ਹੈ। ਮੈਸਾਚਿਊਸੈਟਸ ਵਿੱਚ 150 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਹਵਾਵਾਂ ਚੱਲੀਆਂ, ਜਦਕਿ ਭਾਰੀ ਬਾਰਿਸ਼ ਨੇ ਹਾਲਾਤ ਹੋਰ ਵੀ ਬਦਤਰ ਕਰ ਦਿੱਤੇ। ਮੌਸਮ ਵਿਗਿਆਨੀਆਂ ਨੇ ਕਿਹਾ ਕਿ ਤੂਫਾਨ ਦੀ ਤੀਬਰਤਾ ਇਸੇ ਤਰ੍ਹਾਂ ਬਰਕਰਾਰ ਰਹੀ ਤਾਂ 3 ਕਰੋੜ ਤੋਂ ਵੱਧ ਆਬਾਦੀ ਹੜ੍ਹਾਂ ਦੀ ਮਾਰ ਹੇਠ ਆ ਸਕਦੀ ਹੈ। ਮੈਸਾਚਿਊਸੈਟਸ ਵਿੱਚ 4,70,000, ਰੋਡ ਆਈਲੈਂਡ ਵਿੱਚ 90,000 ਅਤੇ ਨਿਊਯਾਰਕ, ਕਨੈਕਟੀਕਟ ਅਤੇ ਮੇਨ ਰਾਜਾਂ ਵਿੱਚ 50,000 ਘਰਾਂ ਦੀ ਬਿਜਲੀ ਬੰਦ ਹੋਣ ਦੀ ਰਿਪੋਰਟ ਹੈ। ਨਿਊਯਾਰਕ ਸ਼ਹਿਰ ਦੇ ਪੂਰਬ ਵੱਲ ਸਥਿਤ ਲੌਂਗ ਆਈਲੈਂਡ ਵਿਖੇ 90 ਕਿਲੋਮੀਟਰ ਪ੍ਰਤੀ ਘੰਟਾ ਤੋਂ ਵੱਧ ਰਫ਼ਤਾਰ ਨਾਲ ਹਵਾਵਾਂ ਚੱਲੀਆਂ, ਜਦਕਿ ਮੈਸਾਚਿਊਸੈਟਸ ਵਿਖੇ ਪਿਛਲੇ 24 ਘੰਟੇ ਦੌਰਾਨ 5 ਇੰਚ ਬਾਰਿਸ਼ ਹੋਣ ਦੀ ਰਿਪੋਰਟ ਹੈ। ਘੱਟ ਦਬਾਅ ਵਾਲਾ ਖੇਤਰ ਬਣਨ ਕਰਕੇ ਸ਼ੁਰੂ ਹੋਏ ਤੂਫਾਨ ਬੰਬ ਨੂੰ ਕਿਸੇ ਵੱਡੇ ਸਮੁੰਦਰੀ ਤੂਫਾਨ ਦੇ ਬਰਾਬਰ ਮੰਨਿਆ ਜਾ ਰਿਹਾ ਹੈ। ਦਰੱਖਤ ਅਤੇ ਬਿਜਲੀ ਦੇ ਖੰਭੇ ਜੜ੍ਹੋਂ ਪੁੱਟੇ ਗਏ ਅਤੇ ਹੁਣ ਤੱਕ ਇੱਕ ਜਣੇ ਦੀ ਮੌਤ ਹੋਣ ਦੀ ਰਿਪੋਰਟ ਹੈ। ਨਿਊਯਾਰਕ ਦੇ ਬਰੁਕਲਿਨ ਇਲਾਕੇ ਵਿੱਚ 4 ਇੰਚ ਅਤੇ ਮੈਨਹਟਨ ਵਿਖੇ 3 ਇੰਚ ਬਾਰਿਸ਼ ਹੋਈ। ਨੈਸ਼ਨਲ ਵੈਦਰ ਸਰਵਿਸ ਮੁਤਾਬਕ ਨਿਊ ਜਰਸੀ ਦੇ ਕਈ ਇਲਾਕਿਆਂ ਵਿੱਚ 5 ਇੰਚ ਤੋਂ ਵੱਧ ਬਾਰਿਸ਼ ਹੋ ਚੁੱਕੀ ਹੈ। ਚੇਤੇ ਰਹੇ ਕਿ ਪਿਛਲੇ ਹਫ਼ਤੇ ਕੈਲੀਫੋਰਨੀਆ ਵਿੱਚ ਵੀ ਤੂਫਾਨ ਨੇ ਤਰਥੱਲੀ ਮਚਾ ਦਿੱਤੀ ਸੀ। ਹੁਣ ਬਿਲਕੁਲ ਉਸੇ ਕਿਸਮ ਦਾ ਮੌਸਮ ਉੱਤਰ ਪੂਰਬੀ ਰਾਜਾਂ ਵਿੱਚ ਮਹਿਸੂਸ ਕੀਤਾ ਜਾ ਰਿਹਾ ਹੈ ਅਤੇ ਸ਼ੁੱਕਰਵਾਰ ਨੂੰ ਹੋਰ ਜ਼ਿਆਦਾ ਮੀਂਹ ਪੈਣ ਦੀ ਪੇਸ਼ੀਨਗੋਈ ਕੀਤੀ ਗਈ ਹੈ। ਮੌਸਮ ਵਿਗਿਆਨੀਆਂ ਦੀ ਭਾਸ਼ਾ ਵਿੱਚ ਇਸ ਵੇਲੇ ਅਮਰੀਕਾ ਦੇ ਉੱਤਰ ਪੂਰਬੀ ਰਾਜਾਂ ਵਿੱਚ ਘੱਟ ਦਬਾਅ ਵਾਲਾ ਖੇਤਰ 1008 ਮਿਲੀਬਾਰ ਤੋਂ ਡਿੱਗ ਕੇ 980 ਮਿਲੀਬਾਰ ਤੇ ਆ ਗਿਆ ਹੈ ਅਤੇ ਇਸ ਕਰਕੇ ਤੇਜ਼ ਹਵਾਵਾਂ ਨਾਲ ਭਾਰੀ ਬਾਰਿਸ਼ ਹੋ ਰਹੀ ਹੈ। ਮੈਸਾਚਿਊਸੈਟਸ ਦੀ ਬਾਰਨਸਟੇਬਲ ਕਾਉਂਟੀ ਦੇ ਸ਼ੈਰਿਫ ਦਫ਼ਤਰ ਵਿੱਚ ਕੰਮ ਕਰਦੇ ਲੈਫਟੀਨੈਂਟ ਜੌਨ ਡੋਹਰਟੀ ਨੇ ਦੱਸਿਆ ਕਿ ਕੁਦਰਤ ਦੇ ਨਜ਼ਾਰੇ ਆਮ ਤੌਰ ਤੇ ਬਹੁਤ ਸੁਹਾਵਣੇ ਹੁੰਦੇ ਨੇ, ਪਰ ਕਈ ਵਾਰ ਕੁਦਰਤ ਗੁੱਸੇ ਵਿੱਚ ਆ ਜਾਵੇ ਤਾਂ ਹਾਲਾਤ ਸੰਭਾਲੇ ਨਹੀਂ ਜਾਂਦੇ। ਇਸ ਤੋਂ ਪਹਿਲਾਂ ਸਮੁੰਦਰੀ ਤੂਫਾਨ ਈਡਾ ਕਾਰਨ ਸੈਂਕੜੇ ਮੌਤਾਂ ਹੋਈਆਂ ਸਨ, ਜਦੋਂ ਲੋਕਾਂ ਨੂੰ ਬੇਸਮੈਂਟਾਂ ਵਿੱਚੋਂ ਬਾਹਰ ਨਿਕਲਣ ਦਾ ਮੌਕਾ ਹੀ ਨਾ ਮਿਲਿਆ ਅਤੇ ਉਹ ਉੱਥੇ ਹੀ ਡੁੱਬ ਗਏ।
Bureau report, Hamdard TV.